ਹਾਂਜੀ ਸਤਿ ਸੰਗਤ ਜੀਓ, ਇੱਕ ਕੱਲ੍ਹ ਦੀ ਮੈਂ ਵੀਡੀਓ ਸ਼ੇਅਰ ਕੀਤੀ ਹੋਈ ਆ, ਸੁਖਦੇਵ ਸਿੰਘ ਵੀਰ ਆ। ਇਹ ਤਿੰਨੇ ਜਿਹੜੇ ਵੀਰ ਆ, ਇਹ ਬਾਣੀ ਦੀ ਕਥਾ, ਬਾਣੀ ਦੇ ਅਰਥ ਕਰਕੇ ਦੱਸਦੇ ਨੇ ਲੋਕਾਂ ਨੂੰ। ਤੇ ਇਹਨਾਂ ਨੇ ਇੱਕ ਵੀਡੀਓ ਦੇ ਵਿੱਚ ਮੇਰਾ ਨਾਮ ਲਿਆ ਔਰ ਜਿਹੜਾ ਸੁਖਦੇਵ ਵੀਰ ਆ, ਜਿਹੜਾ ਆਡੀਓ ਤੇ ਗੱਲ ਕਰ ਰਿਹਾ ਆ, ਇਹ ਨੇ ਪਹਿਲਾਂ ਮੈਨੂੰ ਤਕਰੀਬਨ ਚਾਰ ਕੁ ਮਹੀਨੇ ਪਹਿਲਾਂ ਫੋਨ ਕੀਤਾ ਸੀ। ਇਹਨਾਂ ਨੇ ਮੈਨੂੰ ਇਨਵਾਈਟ ਕੀਤਾ ਸੀ ਕਿ ਤੁਸੀਂ ਸਾਡੇ ਚੈਨਲ ਦੇ ਉੱਤੇ ਆਓ। ਮੈਂ ਇਹਨਾਂ ਨੂੰ ਦੱਸਿਆ, ਵੀਰ ਜੀ ਮੈਂ ਕਿਸੇ ਚੈਨਲ ਤੇ ਨਹੀਂ ਜਾਂਦਾ, ਮੈਂ ਅਨਪੜ੍ਹ ਜਿਹਾ ਬੰਦਾ, ਸਿੱਧਾ ਜਿਹਾ ਬੰਦਾ ਹਾਂ, ਇਹਦੇ ਬਾਰੇ ਮੈਨੂੰ ਜ਼ਿਆਦਾ ਬੋਲਣਾ ਨਹੀਂ ਆਉਂਦਾ, ਪਰ ਜੇ ਮੇਰਾ ਮਨ ਕੀਤਾ ਕਿਤੇ ਤਾਂ ਮੈਂ ਜ਼ਰੂਰ ਆਉਂਗਾ। ਇਹਨਾਂ ਨੇ ਤਕਰੀਬਨ ਤਿੰਨ ਕੁ ਮਹੀਨੇ ਵੇਟ ਕੀਤੀ ਆ, ਤਿੰਨ ਸਾਢੇ ਤਿੰਨ ਮਹੀਨੇ, ਤੇ ਫਿਰ ਇਹਨਾਂ ਨੇ ਦੇਖਿਆ ਵੀ ਨਹੀਂ, ਤਾਂ ਫਿਰ ਇਹਨਾਂ ਨੇ ਇੱਕ ਵੀਡੀਓ ਜਾਰੀ ਕੀਤੀ ਹੈ, ਜਿਸ ਵੀਡੀਓ ਦੇ ਵਿੱਚ ਇਹ ਕਹਿ ਰਹੇ ਆ ਕਿ ਰਾਜ ਕੌਲ ਨੇ ਰਾਜ ਕੌਲ ਨੇ ਤੇ ਗੁਰਿੰਦਰ ਸਿੰਘ ਰੰਗਰੇਟੇ ਨੇ ਪੰਜਾਬ ਦੇ ਵਿੱਚ ਗੰਦ ਪਾ ਦਿੱਤਾ ਜਾਤ ਪਾਤ ਦਾ ਔਰ ਲੋਕਾਂ ਨੂੰ ਵੱਖਰੇ ਵੱਖਰੇ ਕਰ ਦਿੱਤਾ, ਜੱਟਾਂ ਨੂੰ ਤੇ ਵਾਲਮੀਕੀਆਂ ਨੂੰ ਜਾਂ ਮਜ਼੍ਹਬੀ ਸਿੱਖਾਂ ਨੂੰ। ਕਹਿਣ ਦਾ ਮਤਲਬ ਉਹਨੇ ਦਰਾੜ ਪਾਤੀ ਵਿੱਚ ਇਹਨਾਂ ਦੇ। ਸੁਖਦੇਵ ਵੀਰੇ ਵੀ ਜਿਸ ਤੋਂ ਜਿਸ ਵੇਲੇ ਤੁਸੀਂ ਮੈਨੂੰ ਫੋਨ ਕੀਤਾ ਨਾ, ਉਸ ਵੇਲੇ ਮੈਂ ਸੋਚਦਾ ਸੀ ਕਿ ਸੁਖਦੇਵ ਵੀਰਾ ਵਧੀਆ ਗੱਲ ਕਰਦੇ ਆ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਸੁਣਿਆ ਹੋਇਆ ਚੰਗੀ ਤਰ੍ਹਾਂ। ਤੁਸੀਂ ਬਹੁਤ ਐਸੀਆਂ ਗੱਲਾਂ ਆ ਜਿਹੜੀਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਹਰ ਕਰਦੇ ਆ ਔਰ ਇਤਿਹਾਸ ਤੋਂ ਬਾਹਰੀਆਂ ਕਰਦੇ ਆ, ਜਿਹਦਾ ਕੋਈ ਇਤਿਹਾਸ ਨਾਲ ਲੈਣਾ ਦੇਣਾ ਨਹੀਂ। ਤੁਸੀਂ ਤੇ ਨਹੀਂ, ਮੈਂ ਉਹ ਪਰੇ ਕਰਦਾ ਸੀ, ਮੈਂ ਕਿਹਾ ਨਹੀਂ ਯਾਰ ਛੱਡ, ਕੋਈ ਗੱਲ ਨਹੀਂ, ਆਪਾਂ ਗੱਲ ਨਹੀਂ ਕਰਨੀ, ਕੋਈ ਕੋਈ ਨਹੀਂ ਲੱਗੇ ਆ, ਕੋਈ ਨਹੀਂ ਜਗਾਉਣ ਲੱਗੇ ਆ ਆਪਣੇ ਲੋਕਾਂ ਨੂੰ ਵੀ ਜਾਗੋ ਭਾਈ, ਗੁਰੂ ਗ੍ਰੰਥ ਸਾਹਿਬ ਨਾਲ ਜੁੜੋ। ਪਰ ਜਿਹੜੀ ਤੁਸੀਂ ਇਹ ਗੱਲ ਕੀਤੀ ਆ ਕਿ ਰਾਜ ਕੌਲ ਨੇ ਆਹ ਕੰਮ ਕੀਤਾ, ਤੇ ਮੈਂ ਤੁਹਾਨੂੰ ਪਹਿਲਾਂ ਤਾਂ ਧੰਨਵਾਦ ਕਰਦਾ ਤੁਹਾਡਾ, ਕਿਸੇ ਨੂੰ ਤਾਂ ਰਾਜ ਕੌਲ ਦਾ ਚੇਤਾ ਆਇਆ ਹਨਾ, ਨਹੀਂ ਤਾਂ ਤੁਹਾਡਾ ਪਿੰਦਰਪਾਲ ਵੀ ਸੁੱਤਾ ਹੋਇਆ ਸੀ, ਤੁਹਾਡਾ ਬੰਤਾ ਵੀ ਸੁੱਤਾ ਹੋਇਆ ਸੀ ਹਨਾ, ਤੁਹਾਡਾ ਧੁੰਦਾ ਵੀ ਸੁੱਤਾ ਹੋਇਆ ਸੀ ਹਨਾ, ਹੋਰ ਪਤਾ ਨਹੀਂ ਕਿੰਨੇ ਪ੍ਰਚਾਰਕ ਆ ਜਿਨ੍ਹਾਂ ਦੀ ਕਹਿਣ ਦਾ ਮਤਲਬ ਕਿ ਮੇਰਾ ਜਿਹੜਾ ਫਰਜ਼ ਬਣਦਾ ਸੀ ਮੈਂ ਕੀਤਾ। ਔਰ ਜਿਹੜੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਭਗਤ ਕਹਿਣ ਵਾਲੇ ਲੋਕ ਆ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਨ ਤੋਂ ਬਿਨਾਂ ਭਗਤ ਕਹਿਣ ਵਾਲੇ ਲੋਕ ਆ, ਮੈਂ ਉਹਨਾਂ ਦੀ ਕਲਾਸ ਲਾਉਂਦਾ ਰਹਿੰਦਾ, ਕਿਉਂਕਿ ਉਹ ਉੱਤੇ ਲਿਖਿਆ ਹੋਇਆ ਆ, ਅਸੰਖ ਮੂਰਖ ਆ, ਅਸੰਖ ਚੋਰ ਆ, ਅਸੰਖ ਚੋਰ ਹਰਾਮ ਖੋਰ ਆ, ਅਸੰਖ ਅੰਬਰ ਕਰ ਜਾਏ ਜੋਰ। ਜੇ ਫਿਰ ਕੋਈ ਉਹਨਾਂ ਨੂੰ ਸੱਚ ਸੁਣਾਉਣ ਦੀ ਕੋਸ਼ਿਸ਼ ਕਰਦਾ, ਫਿਰ ਉਹਦੇ ਨਾਲ ਜ਼ੋਰ ਕਰਨ ਦੀ ਕੋਸ਼ਿਸ਼ ਕਰਦੇ ਨੇ। ਇੱਕ ਸੁਖਦੇਵ ਵੀਰੇ ਤੁਸੀਂ ਹੋਰ ਗੱਲ ਕਹੀ ਆ ਕਿ ਮੈਨੂੰ ਠੀਕ ਹੋ ਲੈਣ ਦਿਓ। ਪਹਿਲਾਂ ਤਾਂ ਮੈਂ ਦੁਆ ਕਰਦਾ ਉਸ ਪਰਮਾਤਮਾ ਮੂਹਰੇ, ਉਸ ਅਕਾਲ ਪੁਰਖ ਮੂਹਰੇ ਕਿ ਮਾਲਕਾ ਇਹਨੂੰ ਜਿੰਨੀ ਜਲਦੀ ਹੋ ਸਕਦਾ, ਮੇਰੇ ਸੁਖਦੇਵ ਵੀਰੇ ਨੂੰ ਜਿੰਨੀ ਜਲਦੀ ਹੋ ਸਕਦਾ ਠੀਕ ਕਰ ਦੇ। ਮੈਂ ਸੁਣਨਾ ਚਾਹੁੰਦਾ ਆ ਕਿ ਜੋ ਪਹਿਲਾਂ ਇਹਨਾਂ ਨੇ ਬੋਲਿਆ ਉਦੋਂ ਵੱਧ ਕੀ ਬੋਲ ਸਕਦੇ ਆ। ਜਿੰਨੀ ਜਲਦੀ ਜੇ ਤੁਸੀਂ ਇਹਨਾਂ ਨੂੰ ਠੀਕ ਪੰਜ ਦਿਨ ਬਾਅਦ ਕਰਨਾ, ਮੈਂ ਕਹਿੰਦਾ ਤੁਸੀਂ ਰਾਤੋਂ ਰਾਤ ਠੀਕ ਕਰ ਦਿਓ। ਕਮ ਸੇ ਕਮ ਮੇਰੇ ਮੇਰੇ ਨਾਲੋਂ ਇਹਨਾਂ ਦੀ ਉਮਰ ਲੰਬੀ ਹੋਵੇ। ਆਉਣ ਵਾਲੇ ਸਮੇਂ 'ਚ ਜਦੋਂ ਮੈਂ ਚਲੇ ਜਾਵਾਂ, ਇਹਨਾਂ ਨੂੰ ਮੇਰੇ ਤੋਂ ਬਾਅਦ, ਮੇਰੇ ਜਾਣ ਤੋਂ ਬਾਅਦ ਮੇਰੇ ਉੱਤੇ ਗੱਲ ਕਰਨ ਦਾ ਮੌਕਾ ਮਿਲ ਜਾਵੇ, ਕਿਉਂਕਿ ਜੀਂਦਿਆਂ ਜੀਂਦਿਆਂ ਮੈਂ ਕਿਸੇ ਨੂੰ ਮੌਕਾ ਨਹੀਂ ਦਿੰਦਾ। ਕਿਉਂ? ਕਿਉਂਕਿ ਮੈਂ ਸਿਰਫ ਤੇ ਸਿਰਫ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਔਰ ਉਹਦੇ ਅੰਦਰ ਅੰਮ੍ਰਿਤ ਬਾਣੀ, ਹਰ ਹਰ ਤੇਰੀ ਸੁਣ ਸੁਣ ਹੋਵੇ ਪਰਮਗਤ ਮੇਰੀ, ਔਰ ਅੰਦਰ ਜਿਹੜਾ ਲਿਖਿਆ ਹੋਇਆ ਭਗਤਾਂ ਕੀ ਚਾਲ ਨਿਰਾਲੀ, ਉਹ ਚਾਲ ਦੱਸਦਾ ਮੈਂ। ਮੈਂ ਪੜੈ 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 ਕੁੱਤੇ ਵਾਂਗੂ ਨਹੀਂ ਭੌਂਕਦਾ। ਬਿਨਾਂ ਸ਼ਬਦ ਤੋਂ ਭਗਤ ਨਹੀਂ ਕਹਿੰਦਾ ਮੈਂ ਕਿਸੇ ਨੂੰ। ਬਿਨਾਂ ਸ਼ਬਦ ਤੋਂ ਮੈਂ ਸਿਰਫ ਤੇ ਸਿਰਫ ਸਤਿਗੁਰੂ ਗੁਰੂ ਨਾਲ ਸ਼ਬਦ ਸਾਰੇ ਲਿਖ ਦਿੱਤੇ ਆ, ਸਾਰੀ ਥਿਊਰੀ ਲਿਖ ਦਿੱਤੀ ਗੁਰੂ ਗ੍ਰੰਥ ਸਾਹਿਬ ਦੀ। ਹਾਂ, ਜੇ ਕਿਸੇ ਨੂੰ ਫੇਰ ਵੀ ਤਸੱਲੀ ਨਹੀਂ ਹੁੰਦੀ ਤਾਂ ਫੇਰ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੀਆਂ ਵੀ ਤੁਸੀਂ ਪਹਿਲਾਂ ਗੱਲਾਂ ਬੋਲੀਆਂ ਆ, ਉਹਨਾਂ ਤੇ ਮੇਰਾ ਬੋਲਣ ਨੂੰ ਜੀ ਨਹੀਂ ਕੀਤਾ, ਕਿਉਂਕਿ ਤੁਸੀਂ ਇੱਕ ਵੀ ਗੱਲ ਜਿਹੜੀ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹੱਕ 'ਚ ਜਾਂਦੀ ਹੋਵੇ ਔਰ ਇਤਿਹਾਸ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਬਣਿਆ ਹੋਇਆ ਗੁਰੂ ਗੋਬਿੰਦ ਗੋਬਿੰਦ ਸਿੰਘ ਜੀ ਨੇ ਆਪਣਾ ਵਾਰਿਆ ਪਰਿਵਾਰ ਉਹਦੇ ਹੱਕ 'ਚ ਜਾਂਦੀ ਹੋਵੇ, ਸਾਰੀਆਂ ਗੱਲਾਂ ਨਾ ਤੇ ਗੁਰੂ ਗੋਬਿੰਦ ਸਿੰਘ ਦੇ ਹੱਕ 'ਚ ਜਾਂਦੀ ਆ ਤੇ ਨਾ ਇਹੋ ਗੁਰੂ ਗ੍ਰੰਥ ਸਾਹਿਬ ਦੇ ਹੱਕ 'ਚ ਜਾਂਦੀ ਆ। ਜਿੰਨੀਆਂ ਵੀ ਗੱਲਾਂ ਸੁਖਦੇਵ ਵੀਰੇ ਤੋਂ ਬੋਲੀਆਂ ਆ, ਮੈਂ ਚੰਗੀ ਤਰ੍ਹਾਂ ਸੁਣੀਆਂ। ਸੁਣਨ ਤੋਂ ਬਾਅਦ ਮੈਂ ਇਸ ਕਰਕੇ ਹੁਣ ਇਹ ਪੋਸਟ ਪਾਉਣ ਲੱਗਾ ਕਿਉਂਕਿ ਤੁਹਾਨੂੰ ਰੱਬ ਪਰਮਾਤਮਾ ਜਲਦੀ ਤੋਂ ਜਲਦੀ ਠੀਕ ਕਰੇ। ਤੁਸੀਂ ਹੋਰ ਕੀ ਬੋਲਣਾ ਚਾਹੁੰਦੇ ਆ, ਮੈਂ ਉਸ ਸਮੇਂ ਦੀ ਵੇਟ ਕਰਦਾ ਆ ਕਿ ਪਰਮਾਤਮਾ ਮੈਨੂੰ ਓਨਾ ਚਿਰ ਉਹ ਸਮਾਂ, ਉਹ ਘੜੀ ਸੁਲੱਖਣੀ ਹੋਵੇ ਜਿਹੜੇ ਤੁਸੀਂ ਹੋਰ ਮੇਰੇ ਬਾਰੇ ਕੀ ਬੋਲਣਾ ਚਾਹੁੰਦੇ ਆ ਕਿ ਤੁਸੀਂ ਕਹਿੰਦੇ ਪ੍ਰੋਗਰਾਮ ਕਰਾਂ।